ਜਗਦੀਸ਼ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਸਰ?
ਇਹਨਾਂ ਨੇ ਪੰਜ ਬੰਦੇ ਆ ਜੀ, ਸ਼ਰਾਬ ਪੀਤੀ ਸੀ ਇਹਨਾਂ ਨੇ, ਨਸ਼ਾ ਕੀਤਾ ਸੀ ਤੇ ਆਣ ਕੇ ਪਿੰਡ ਦੇ ਵਿੱਚ ਤੇ ਗੰਦੀਆਂ ਗਾਲਾਂ ਕੱਢਦੇ ਸੀ, ਘਰਾਂ ਦੇ ਲਾਗੇ ਗੰਦੀਆਂ ਗਾਲਾਂ ਕੱਢਦੇ ਸੀ।
ਠੀਕ ਹੈ।
ਜਦੋਂ ਇਹਨਾਂ ਨੂੰ ਕਿਹਾ ਤੇ ਇਹਨਾਂ ਨੇ ਡਰਾੜ ਕਿਰਪਾਨਾਂ ਲੈ ਕੇ ਤਾਂ ਆਣ ਕੇ ਹੀ ਪੈ ਗਏ ਆ।
ਕਿਹਨੂੰ ਕੱਢਦੇ ਗਾਲਾਂ?
ਪਤਾ ਨਹੀਂ ਕਿਹਨੂੰ ਕੱਢਦੇ ਸੀ, ਉੱਥੇ ਘਰਾਂ ਦੇ ਲਾਗੇ ਆਣ ਕੇ ਕੱਢਦੇ ਹਾਂ। ਇਹ ਗੱਲ ਹੈ।
ਕਿੰਨੇ ਜਾਣੇ?
ਪੰਜ ਜਣੇ ਸੀ ਜੀ, ਤਿੰਨ ਫੜ ਲਿਆ ਤੇ ਦੋ ਦੌੜ ਗਏ ਆ।
ਕਿਵੇਂ ਮਤਲਬ ਕਾਬੂ ਕਿਉਂ ਕੀਤੇ ਗਏ, ਕਿਵੇਂ ਕੀਤੇ ਗਏ ਪਿੰਡ ਵਾਲਿਆਂ ਨੂੰ?
ਪਿੰਡ ਵਾਲੇ ਨੇ ਇਹਨਾਂ ਕੋਲ ਹਥਿਆਰ ਫੜੇ ਆ ਜੀ, ਦਾਤਰ ਕਿਰਪਾਨਾਂ ਲੈ ਕੇ ਗਾਲਾਂ ਕੱਢਦੇ ਸੀ ਆਣ ਕੇ ਉੱਥੇ।
ਮਾਰਨ ਵੀ ਪਏ ਗਏ?
ਮਾਰਨ ਵੀ ਪਏ ਆ ਜੀ।
ਫਿਰ ਥਾਣੇ ਕਿਵੇਂ ਲਿਆਂਦਾ ਗਿਆ?
ਥਾਣੇ ਫੋਨ ਕੀਤਾ ਪੁਲਿਸ ਨੂੰ ਜੀ।
ਪੁਲਿਸ ਮੁਲਾਜ਼ਮ ਕੋਈ ਪਤਾ ਲੱਗਾ ਕੌਣ ਆ ਮੁੰਡੇ ਜਾਂ ਕੌਣ ਨੇ?
ਪੁਲਿਸ ਪੁਲਿਸ ਰਿਕਵਰ ਕਰਕੇ ਲੈ ਕੇ ਆਈ ਜੀ।
ਆਹੋ, ਕਰਨ ਦੇ ਜੀ, ਉਹ ਰਿਕਵਰ ਕਰਨ ਦੇ।
ਕੋਈ ਪ੍ਰਵਾਸੀ ਵੀ ਹੈਗਾ ਨਾ ਜੀ?
ਇੱਕ ਆ ਜੀ, ਬੇਅੰਤ ਕਾਲਜ ਦਾ ਸਟੂਡੈਂਟ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਵੀ ਇਹਨਾਂ ਕੋਲ ਪੁੱਛਗਿੱਛ ਹੋਣੀ ਚਾਹੀਦੀ ਆ ਵੀ ਇਹ ਕਾਹਦੇ ਵਾਸਤੇ ਆਏ ਆ ਪਿੰਡ। ਪੰਜ ਦਿਨ ਹੋ ਗਏ ਇਹਨਾਂ ਨੂੰ ਘੁੰਮਦੇ ਜੀ, ਪੰਜ ਦਿਨ।
ਬੱਚਿਆਂ ਨੂੰ ਸੱਟ ਫੇਟ ਲਾ ਦੇਣ ਜਾਂ ਕੋਈ ਗਲਤ ਕਾਰਵਾਈ ਕਰ ਦੇਣ, ਕੌਣ ਜ਼ਿੰਮੇਵਾਰ ਆ ਜੀ?
ਹਾਂ ਹਾਂ ਹਾਂ, ਪੰਜ ਦਿਨ ਹੋ ਗਏ ਜੀ ਇਹਨਾਂ ਨੂੰ ਦਾਤਰ ਲੈ ਕੇ ਘੁੰਮਦੇ ਨੂੰ।
ਤੇ ਸ਼ਰਾਬ ਪੀ ਕੇ ਹੂਟਿੰਗ।